ਓਏ।
ਹਿੰਮਤ, ਕੀ ਗੱਲ ਆ?
ਕੀ ਹਿੰਮਤ? ਮੇਰੀਆਂ ਬਾਪੂ ਲੱਤਾਂ ਟੁੱਟਣ ਡੀਆਂ ਈ।
ਕੰਮ ਜ਼ਿਆਦਾ ਕਰ ਲਿਆ ਨਾ, ਲੱਤਾਂ ਜਿਹੜੀਆਂ ਟੁੱਟਣ ਡੀਆਂ। ਤੇ ਨੂੰਹ ਰਾਣੀ ਕਿੱਥੇ ਆ?
ਉਹ ਇੱਥੇ ਬਾਥਰੂਮ ਗਈ ਹੋਣੀ ਆ। ਮੇਰੇ ਲੱਤਾਂ ਟੁੱਟਣ ਡਈ, ਮੈਨੂੰ ਲਿਆ ਕੇ ਦੇ ਕੁਝ ਨਸ਼ਾ ਨੁਸ਼ਾ।
ਨਸ਼ਾ?
ਆਹੋ।
ਨਸ਼ਾ ਕਰਦਾ ਤੂੰ?
ਬਾਪੂ, ਮੈਂ ਕਰਦਾ ਹੀ ਨਸ਼ਾ ਤੇ ਮੇਰੇ ਤੋੜ ਵੱਜਣ ਡਈ ਓ ਤੇ ਮੇਰੇ ਕੋਲ ਨਹੀਂ ਉਹ ਹਿੱਲਿਆ ਜਾਣ ਡਿਆ।
ਬੱਲੇ ਤੇਰੇ, ਬਹੁਤ ਵਧੀਆ ਕਰਤੂਤ ਦੱਸਣ ਡਿਆ ਨਾ ਤੂੰ ਮੈਨੂੰ।
ਤੇ ਕੀ ਦੱਸਾਂ ਤੈਨੂੰ ਹੁਣ, ਮੈਂ ਤੈਨੂੰ ਸੱਚ ਦੱਸਤਾ ਹੁਣ। ਮੇਰੇ ਕੋਲ ਜੇ ਮੈਨੂੰ ਆਪਣਾ ਬਚਾਉਣਾ ਮੈਨੂੰ ਤੇ ਮੈਨੂੰ ਲਿਆ ਦੇ, ਨਹੀਂ ਤੇ ਮੈਂ ਮਰ ਜਾਣਾ ਹੀ ਅੱਜ।
ਤੇਰੀ ਮਾਂ ਅੱਗੇ ਅੰਦਰ ਕਹਿਣ ਡਈ ਹਾਂ, ਤੈਨੂੰ ਕੋਈ ਫਿਕਰ ਫਾਕਰ ਹੈਗੀ ਤੇ ਨਹੀਂ?
ਮੈਨੂੰ ਫਿਕਰ ਹੈਗੀ ਆ।
ਉਹ ਮਾਂ ਤੇਰੀ ਰੋ ਰੋ ਮਰ ਚੱਲੀ ਹੈ, ਸੋਨਾ ਲੱਭਣ ਡਈ ਆ, ਉਹਨੂੰ ਸੋਨਾ ਨੀ ਲੱਭਣ ਡਿਆ। ਤੁਹਾਨੂੰ ਕੋਈ ਫਿਕਰ ਹੀ ਨਹੀਂ ਦੋਵਾਂ ਨੂੰ।
ਸੋਨਾ ਕੀ ਕਰਨਾ ਬਾਪੂ, ਜੇ ਤੇਰਾ ਮੁੰਡਾ ਹੀ ਨਹੀਂ ਰਿਹਾ ਤੇ ਆਏ।
ਝੂਠ ਨਹੀਂ ਬੋਲਣ ਡਿਆ ਕਿਤੇ?
ਬਾਪੂ, ਮੈਂ ਤੈਨੂੰ ਸੱਚ ਦੱਸਣ ਡਿਆ ਵਾਂ।
ਬਹੁਤ ਵਧੀਆ ਕਰਤੂਤ ਦੱਸਣ ਡਿਆ ਨਾ। ਹਾਂ, ਚੰਗਾ ਤੇਰਾ ਵਿਆਹ ਕੀਤਾ ਈ ਓ, ਹੈਂ?
ਤੇ ਮੈਂ ਕੀ ਕਰਾਂ, ਮੇਰੇ ਕੋਲ ਨਹੀਂ ਹੁਣ। ਮੈਨੂੰ ਪਹਿਲਾਂ ਲਿਆ ਕੇ ਦੇ ਕੋ, ਫੇਰ ਮੈਂ ਤੇਰੇ ਨਾਲ ਗੱਲ ਕਰਦਾ। ਮੇਰੇ ਕੋਲ ਗੱਲ ਵੀ ਨਹੀਂ ਹੋਣ ਡਈ।
ਗੱਲ ਕਰਨ ਜੋਗਾ ਛੱਡਿਆ ਤੂੰ? ਪਹਿਲਾਂ ਮੈਨੂੰ ਇਹ ਦੱਸ। ਹਾਂ, ਆ ਤਾਂ ਪ੍ਰੋਟੀਨ ਖਾਨਾ ਹੀ ਆ ਵਜੇ।
ਪ੍ਰੋਟੀਨ ਪਟੂਨ, ਮੇਰੀ ਆਵਾਜ਼ ਮੈਨੂੰ ਨਹੀਂ ਸਮਝ ਲੱਗਣ
ਹੁਣ ਕਿੱਥੋਂ ਆਵਾਜ਼ਾਂ ਨਿਕਲਦੀਆਂ? ਆਹ ਵੇਖ ਲੈ, ਵੇਖ ਲੈ ਇਹਦੇ ਵੱਲ।
ਬਾਪੂ, ਤੇਰੀ ਆਵਾਜ਼ ਮੇਰੇ ਕੰਨਾਂ 'ਚ ਵੱਜਦੀ ਓ, ਮੈਨੂੰ ਹੋਰ ਤਰ੍ਹਾਂ ਹੁੰਦਾ ਈ ਓ।
ਇਹਨੂੰ ਹੁੰਦਾ ਹੀ ਰਹਿਣਾ ਵਾ। ਮੈਂ ਤੇ ਉਹਦੀ ਕੁੜੀ ਨੂੰਹ ਰਾਣੀ ਦੇ ਮਾਂ ਨੂੰ ਫੋਨ, ਮਾਂ ਪਿਓ ਨੂੰ ਫੋਨ ਲਾਉਣ ਡਈ ਆ, ਮੇਰਾ ਫੋਨ ਹੀ ਨਹੀਂ ਚੁੱਕਣ ਡਏ ਅਗਲੇ ਬੰਨੇ ਉਹ।
ਉਹਨਾਂ ਨੂੰ ਫੋਨ ਕਿਉਂ ਲਾਉਣਾ ਸੀ?
ਕਹਿਣਾ ਨਹੀਂ ਉਹਨਾਂ ਨੂੰ ਵਧਾਈ ਦਵਾਂ ਨਾਲੇ ਮੈਂ ਵੀ ਸਾਡੇ ਮੁੰਡੇ ਨੂੰ ਵੀ ਨਾਲ ਲਾ ਲਿਆ ਤੁਹਾਡੀ ਕੁੜੀ ਨੇ।
ਉਹ ਕਿਹੜੀ ਕਰਦੀ ਨਸ਼ਾ? ਨਸ਼ਾ ਤੇ ਮੈਂ ਕਰਦਾ ਵਾਂ।
ਕੋਈ ਨਹੀਂ, ਪਤਾ ਲੱਗ ਜਾਂਦਾ ਵਾ।
ਪਹਿਲਾਂ ਤੂੰ ਨਹੀਂ ਸੀ ਕਰਦਾ, ਮੇਰਾ ਪੁੱਤ ਨਹੀਂ ਸੀ ਕਰਦਾ, ਪਹਿਲਾਂ ਉਹ ਕੁੜੀ ਨਸ਼ੇ ਕਰਦੀ।
ਉਹ ਨਹੀਂ, ਮੈਨੂੰ ਲੱਗ ਗਿਆ ਬਾਹਰੋਂ, ਮੇਰੇ ਮੁੰਡਿਆਂ ਨੇ ਮੈਨੂੰ ਧੱਕੇ ਨਾਲ ਲਾਤਾ ਵਾ।
ਠੀਕ ਹੈ ਨਾ? ਨਾ ਪੁੱਤ, ਝੂਠ ਬੋਲ, ਮਾਂ ਤੋਂ ਕਦੀ ਗੱਲਾਂ ਨਹੀਂ ਗੁੱਝੀਆਂ ਰਹਿੰਦੀਆਂ, ਸਿੱਧੀ ਗੱਲ ਆ।
ਮੇਰਾ ਸਿਰ ਨਾ ਖਾਓ, ਮੇਰੇ ਸਿਰ 'ਚ ਵੱਜਦੇ ਤੁਸੀਂ ਦੋਵੇਂ ਜਣੇ।
ਹੁਣ ਸਿਰ 'ਚ ਵੱਜਦੇ ਆ ਨਾ ਆਪਾਂ।
ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਦਿਓ ਕੁਛ।
ਸਾਡੇ ਕੋਲ ਹੈ ਨਹੀਂ, ਸੋਨਾ ਵੀ ਸਾਡਾ ਖਾ ਗਏ ਤੁਸੀਂ ਦੋਵੇਂ ਜਾਣੇ।
ਮੈਨੂੰ ਉਹ ਦੇ ਪੈਸੇ ਮਾਤਾ।
ਪੈਸੇ ਹੈ ਨਹੀਂ ਪੁੱਤ ਸਾਡੇ ਕੋਲ। ਸਾਡੇ ਕੋਲ ਪੈਸੇ ਹੁੰਦੇ ਤੇ ਤੈਨੂੰ ਦੇ ਦਿੰਦੇ।
ਬਾਪੂ ਤੂੰ ਦੇ ਦੇ। ਬਾਪੂ, ਦੇ ਦੇ।
ਲਿਆ ਕੇ ਦੇਣਾ ਤੈਨੂੰ ਮੰਡੀਆਂ ਖਲੋਇਆ।
ਰੁਪਈਆ
ਜਾ ਤੈਨੂੰ ਕਹੀ ਲਿਆ ਮਾਰਾ ਸਿਰ 'ਚ ਰੱਖ ਕੇ ਇਹਦੇ।
ਬਾਪੂ, ਮੈਨੂੰ ਰੁਪਈਆ 500 ਦੇ, ਮੈਨੂੰ ਨਹੀਂ ਪਤਾ ਕੋ, ਮੇਰਾ ਨਹੀਂ ਸਰਨ ਡਿਆ।
ਆਉਣ ਡਈ ਤੇਰੀ ਸੱਸ ਦਿੰਦੀ ਤੈਨੂੰ, ਆਉਣ ਡਿਆ।
ਮੈਂ ਫੋਨ ਹੀ ਨਹੀਂ ਚੁੱਕਣ ਡਏ ਦੋਵੇਂ ਜਾਣੇ।
ਉਹ ਨਾ ਜੇ ਉਹ ਗੱਲ ਕਰਨ ਜੋਗਾ ਤੇ ਮੈਨੂੰ ਕਰ ਦੋ, ਮੈਂ ਗੱਲ ਕਰੂੰ ਫੇਰ ਹੀ ਕਰ।
ਅੱਜ ਆਮੋ ਸਾਹਮਣੇ ਗੱਲ ਪਹਿਲਾਂ ਹੋਊਗੀ ਤੇ ਫਿਰ ਦਵਾਂਗੇ ਜੋ ਦੇਣਾ।
ਫੇਰ ਕਵਾਂਗੇ ਜੋ ਦੇਣਾ।
ਆ
ਤੁਸੀਂ ਤੇ ਤੁਹਾਡੇ ਘਰ ਤੇ ਸਭ ਕੁਝ ਵੇਚ ਦੇਣਾ ਵਾ ਦੋਵਾਂ ਜੀਆਂ ਨੇ।
ਮੈਨੂੰ ਤਾਂ ਉਹਦਾ ਸ਼ੱਕ ਹੀ ਨਹੀਂ, ਅੱਜ ਪੂਰਾ ਸ਼ੱਕ ਪੈ ਗਿਆ।
ਤੂੰ ਹੀ ਕੀ ਕਰਨਾ ਸਾਰਾ ਕੁਝ ਮੇਰੇ ਜੋਗਾ ਹੀ ਆ। ਮੈਂ ਪਹਿਲਾਂ ਵੇਚ ਲਾਂ ਜਾਂ ਹੁਣ ਵੇਚ ਲਾਂ, ਮੈਨੂੰ ਪਾਈਆ 500 ਦੇ।
ਨਹੀਂ, ਇਹ ਵੇਚਣ ਜੋਗਾ ਸਭ ਕੁਝ ਬਣਾਇਆ ਸੀ ਨਾ।
ਮੈਂ ਛੱਡ ਦੂੰ ਕੱਲ, ਮੈਂ ਕੱਲ ਨੂੰ ਛੱਡ ਦੂੰ, ਮੈਨੂੰ ਅੱਜ ਦੇ ਦੇ 500 ਰੁਪਈਆ।
ਸੁਣ ਡਿਆ ਵਾ ਗੱਲਾਂ ਇਹਨਾਂ ਦੀਆਂ।
ਕਿਤੇ ਛੱਡ ਦੂ ਕੱਲ ਨੂੰ, ਅੱਜ ਛੱਡਾਂ।
ਬਾਪੂ ਤੇਰੀ ਸਹੁੰ ਲੱਗੇ ਮੈਂ ਕੱਲ ਨੂੰ ਛੱਡ ਦੂੰ। ਮੈਨੂੰ ਮੰਮੀ ਤੇਰੀ ਸਹੁੰ ਲੱਗੇ ਮਾਤਾ, ਕੱਲ ਨੂੰ ਛੱਡ ਦੂੰ, ਮੈਨੂੰ ਅੱਜ 500 ਦੇ ਦੋ।
ਆਹੋ ਤੂੰ ਤੇ ਆਨਾ ਵਾ ਇਹ ਮਰਨ ਤੇ ਘਰ ਬਾਰ ਸਾਡਾ ਹੋਵੇ, ਅਸੀਂ ਵੇਚ ਵੱਟ ਕੇ ਤੇ ਖਾ ਕੇ ਗਾਂਹ ਹੋਈਏ।
ਮੈਂ ਮਾਤਾ ਤੁਹਾਡੀ ਝੂਠੀ ਸਹੁੰ ਖਾਣੀ ਹੈ, ਮੈਂ ਕੱਲ ਨੂੰ ਪੱਕਾ ਛੱਡ ਦੂੰਗਾ।
ਉਹ
ਆਏ
ਕੱਲ ਕਦੋਂ ਆਉਣਾ ਵਾ?
ਨਸ਼ੇ ਵਾਲੇ ਕਦੋਂ ਸੱਚੀਆਂ ਸੌਹਾਂ ਖਾਂਦੇ ਆ, ਦੱਸ ਹਿੰਮਤ ਮੈਨੂੰ।
ਮੈਨੂੰ ਬਾਬੇ ਦੀ ਸਹੁੰ ਲੱਗੇ, ਤੁਹਾਡੀ ਸਹੁੰ ਲੱਗੇ, ਮੇਰਾ ਮੰਦਾ ਹਾਲ।
ਅਸੀਂ ਤਾਂ ਕਿਤੇ ਮੂੰਹ ਵਿਖਾਉਣ ਜੋਗੇ ਨਹੀਂ ਰਹਿ ਗਏ ਹੁਣ ਲੋਕਾਂ ਨੂੰ।
ਇਹ ਪਖੰਡ ਸਾਂਭਿਆ ਇਹਨੇ ਯਾਰਾ।
ਮੈਂ ਨਹੀਂ ਪਖੰਡ ਕਰਨ ਡਿਆ।
ਮੈਂ ਲੋਕਾਂ ਨੂੰ ਗੱਲਾਂ ਕਰਦਾ, ਇਹਨਾਂ ਪਤਾ ਨਹੀਂ ਕਿ ਮੇਰਾ ਮੁੰਡਾ ਆਪ ਹੀ ਕਰਦਾ ਨਸ਼ੇ। ਮੈਂ ਪਿੰਡ 'ਚ ਕੀ ਆਖੂੰਗਾ?
ਮੇਰੇ ਪਿੰਡ ਚ ਕੋਹ ਨਾ ਬਾਪੂ ਨੂੰ 500 ਰੁਪਈਆ ਦੇ। ਮੈਂ
ਉਹ ਕਿੱਥੇ ਗਈ ਆ? ਉਹ ਯਾਰ ਬਾਥਰੂਮ ਚੋਂ ਹੀ ਨਹੀਂ ਨਿਕਲੀ।
ਇਹਦਾ ਬਾਥਰੂਮ ਕੀ ਕਰਦੀ ਏ?
ਉਹ ਮੈਨੂੰ ਨਹੀਂ ਪਤਾ ਕੀ ਕਰਨੀ, ਮੈਨੂੰ 500 ਰੁਪਈਆ ਦੋ, ਮੈਂ ਲੈ ਕੇ ਆਉਣਾ।
ਸਾਡੇ ਕੋਲ ਹੈ ਨਹੀਂ 500 ਰੁਪਈਆ ਚੰਗਾ, ਜਿੰਨੇ ਤੈਨੂੰ ਲਾਇਆ ਨਾ ਉਹਦੇ ਕੋਲ ਜਾ ਕੇ ਲੈ 500 ਰੁਪਈਆ।
ਮੈਂ ਤੁਹਾਡੇ ਕੋਲ ਮੰਗਣਾ ਵਾ, ਤੁਹਾਡਾ ਹੀ ਪੁੱਤ ਵਾਂ।
ਮੇਰੀ ਗੱਲ ਸੁਣ ਲਾ, ਖਬਰਦਾਰ ਜੇ ਬੂਹਾ ਖੋਲਿਆ, ਬੂਹਾ ਬੰਦ ਕਰ, ਇਹਨੂੰ ਰੱਖਣ ਤੇਰੇ।
ਨਾ ਹੀ ਇਹਨਾਂ ਨੂੰ ਰੋਟੀ ਦੇਣੀ, ਨਾ ਹੀ ਚਾਹ ਪਾਣੀ ਦੇਣਾ, ਕੁਛ ਨਹੀਂ ਦੇਣਾ ਇਹਨਾਂ ਨੂੰ। ਇਹਨਾਂ ਨੇ ਦੁਖੀ ਕਰਤਾ ਸਾਨੂੰ।
ਮੈਂ ਮਰ ਜਾਣਾ ਈ ਆ।
ਉਹ ਬਾਹਰ ਆਊ ਤੇ ਉਹਦੇ ਨਾਲ ਗੱਲ ਕਰੀ ਮਰੀ।
ਹਾਏ।
ਤੁਸੀਂ ਕਹਿੰਦੇ ਸੀ ਸਾਡੀ ਨੂੰਹ ਬੜੀ ਚੰਗੀ ਆ, ਸੁਭਾਅ ਚੰਗੀ ਨੂੰਹ।
ਉਹ ਚੰਗੀ ਆ, ਉਹ ਚੰਗੀ ਆ।
ਪਖੰਡ ਸਾਂਭਿਆ ਇਹਨਾਂ ਨੇ, ਬੂਹਾ ਮਾਰ ਸਾਰੇ।
ਮੈਂ ਚੱਲਿਆ ਬਾਪੂ। ਮੈਨੂੰ ਦੇ ਦੇ, ਮੈਂ ਮਰ ਜਾਣਾ ਈ ਆ। ਆਏ।
ਲੈ ਵੀ ਕਿਤੇ ਸੋਚਿਆ ਸੀ ਕਿਤੇ ਸਾਡੇ ਵੀ ਜੂਨ ਸੁਧਰ ਜੂਗੀ ਹੈਂ। ਇਹਨੇ ਤੇ ਜੇ ਸਾਡੇ ਮੁੰਡੇ ਨੂੰ ਨਸ਼ੇ ਤੇ ਲਾਉਣਾ ਸੀ, ਨਾ ਲਾਉਂਦੀ ਇਹ ਨਖੱਤੀ, ਸਾਡੇ ਮੁੰਡੇ ਨੂੰ ਓਦਾਂ ਮਗਰ ਲਾ ਲੈਂਦੀ।
ਇੱਕ ਉਦਾਂ ਟੋਟ ਵੱਜਣ ਡਈ ਆ, ਇੱਕ ਮਾਤਾ ਨੇ ਬੜਾ ਰੌਲਾ ਪਾਇਆ। ਚੁੱਪ ਕਰਕੇ ਬੈਠੀ ਰਹਿ ਇੱਥੇ ਹੀ। ਅੰਦਰ ਕਿਤੇ ਬਾਥਰੂਮ ਦੀ ਮੁਸ਼ਕ ਸੁੰਘਣ ਜੋਗੇ ਹੀ ਰਹਿ ਗਏ ਹੁਣ ਤੇ।
ਨੀ ਨਿਕਲ ਬਾਹਰ, ਅੰਦਰ ਸ਼ਹੀਦ ਤੇ ਨਹੀਂ ਹੋ ਗਈ ਕਿਤੇ ਤੂੰ? ਕਿਤੇ ਲੋਕਾਂ ਦੀਆਂ ਨੋਹਾਂ 20 20 ਕੰਮ ਕਰਦੀਆਂ, ਮੈਂ ਆਖਣਾ ਨਾ ਕੰਮੇ ਲਾਉਂਦੀ ਇਹਨੂੰ, ਤੇ ਮੁੰਡੇ ਮੇਰੇ ਨਾਲ ਆਖਿਆ ਮੰਮੀ ਨਵੀਂ ਸਵੀਂ ਆ, ਨਵੀਂ ਸਵੀਂ ਦੀ ਆਦਤ ਵੇਖ ਲੋ। ਇੱਥੇ ਕਿਤੇ ਮਰ ਤਾਂ ਨਹੀਂ ਗਈ? ਅੱਜ ਜੇ ਤੂੰ ਨਹੀਂ ਨਾ ਪੁੱਤ ਬਾਹਰ ਨਿਕਲਣਾ ਤੇ ਅੱਜ ਤੈਨੂੰ ਨਿਕਲਣ ਮੈਂ ਵੀ ਨਹੀਂ ਦੇਣਾ। ਆ ਮੈਂ ਮਾਰਤੀ ਹੁਣ ਕੁੰਡੀ, ਹੁਣ ਨਿਕਲ ਕੇ ਵਿਖਾਲ ਤੂੰ ਅੱਜ ਬਾਹਰ। ਨਾਲੇ ਮੈਂ ਵੇਹਨੀ ਆ ਤੈਨੂੰ ਕਿਹੜਾ ਮਾਈ ਦਾ ਲਾਲ ਬਾਹਰ ਕੱਢਦਾ ਅੱਜ ਤੈਨੂੰ। ਹੈ ਤੂੰ ਤੇ ਦੁਖੀ ਕਰਤਾ ਸਾਨੂੰ ਕੁੜੀਏ। ਵਿਆਹ ਕੇ ਕੀ ਲਿਆਂਦੀ ਆ? ਅੰਤਰੀ ਅਕਲ ਨਾ ਥੋ। ਮੈਂ ਤੇ ਜੀ ਉੱਥੇ ਸਕੂਲੇ, ਮੈਂ ਤੇ ਹੋਸਟਲ ਚ ਪੜ੍ਹੀ ਆ, ਸਵਾਹ ਹੋਸਟਲ ਚ ਪੜ੍ਹੀ ਆ। ਪੜ੍ਹੀ ਆ ਕਿ ਗਲੀ ਆ? ਨਿਕਲ ਜਾ। ਹਾਏ ਵੇ ਰੱਬਾ, ਹਾਏ ਕੀ ਕਰਾਂ ਮੈਂ ਹੁਣ, ਕਿੱਧਰ ਜਾਵਾਂ ਤੇ ਕੀ ਕਰਾਂ ਮੈਂ ਹੁਣ ਇਹਨਾਂ ਦਾ?
ਚਲ ਗਈ ਆ ਕਿ ਇੱਥੇ ਖਲੋਤੀ ਆ? ਜੇ ਮੈਂ ਦੀ ਵੇਖਿਆ ਤੇ ਇਹਨੇ ਦਿਖਣਾ ਵੀ ਹੈ ਨਹੀਂ ਆ, ਤੇ ਕਿਤੇ ਥੱਲੋਂ ਦੀ ਮੈਂ ਹੀ ਇਹਨੂੰ ਦਿਖਣ ਦੀ ਹੋਣੀ ਆ। ਮੇਰੇ ਕੋਲ ਨੀਵੀਂ ਪਾ ਕੇ ਵੇਖਿਆ ਨਹੀਂ ਜਾਣਾ। ਮੈਂ ਕਹਿੰਦੀ ਕੋਈ ਕਿਰਲੀ ਨਹੀਂ ਵੇਖਣ ਦੀ ਕਿ ਅੰਤਰਿਓ ਨਖੱਤਿਓ, ਤੁਸੀਂ ਦੇਖ ਜੋ, ਤੁਹਾਡੀ ਪੂਛ ਨੂੰ ਮੈਂ ਕਰਾਂ ਕੋਈ ਨਾ ਕੋਈ। ਆ ਕਿਤੇ ਆ ਹਿੰਮਤ ਨੂੰ ਨਾਲ ਲਾ ਦੇਣ, ਜ਼ਿਆਦਾ ਕੰਮ ਖਰਾਬਾ ਹੋ ਗਿਆ। ਇਹਨੇ ਤੇ ਨੰਗ ਹੀ ਕਰਕੇ ਰੱਖਤਾ ਈ। ਆਪ ਤੇ ਹੋਇਆ ਹੋਇਆ ਨੰਗ। ਇਹ ਕਿੱਥੇ ਲੁਕ ਗਈਆਂ? ਇਹਨਾਂ ਨੂੰ ਲੱਗਦਾ ਪਤਾ ਲੱਗ ਗਿਆ। ਦੱਸ, ਪੂਛ ਤੇ ਤੁਹਾਡੀ ਦੋਹਰੇ ਆ ਹੀ ਜਾਣੀ ਆ। ਜੇ ਸਾਨੂੰ ਕੁਛ ਹੋ ਗਿਆ ਨਾ, ਸਾਡੀ ਜ਼ਿੰਦਗੀ ਨਹੀਂ ਦੋਹਰੇ ਆਉਣੀ। ਕੋਈ ਨਹੀਂ ਲੱਭਦੀ ਕਿਤੇ ਵੀ, ਥਾਂ ਖੁੰਝਾਂ 'ਚ ਵੜੀ ਲੱਗਦਾ। ਇਹ ਵੀ ਇਹਨਾਂ ਨੂੰ ਮੇਰੀ ਮੁਸ਼ਕ ਚੜ੍ਹ ਜਾਂਦੀ ਲੱਗਦਾ। ਰਾਹ ਤੋੜ ਤੋੜ ਕੇ ਤੇ ਮੈਂ ਕੱਢੀਆਂ ਸੀਗੀਆਂ, ਹੁਣ ਇੱਥੇ ਵੀ ਹੈਨੀ ਆ। ਨਾ, ਪਤਾ ਨਹੀਂ ਕਿੱਥੇ ਚਲ ਗਈਆਂ। ਇਹ ਵੀ ਲੱਗਦਾ ਨਾ ਘਰ ਛੱਡ ਕੇ ਹੀ ਦੌੜ ਗਈ। ਫੋਨ ਹੀ ਲਾਵਾਂ।
ਤਾਂ ਕੰਬੀ ਜਾਣ ਡਈ। ਹੈਲੋ, ਫੋਨ ਨਾ ਕੱਟੀ ਯਾਰ, ਮੈਂ ਕਹਿੰਦੀ ਥੋੜਾ ਜਿਹਾ ਦੇ ਜਾ ਮਾਲ। ਸਮਾਨ ਦਾ ਮੈਂ ਤੈਨੂੰ ਪ੍ਰਬੰਧ ਕਰ ਦਿੰਨੀ ਆ, ਤੂੰ ਮਾਲ ਫੜਾ ਜਾ ਕੇ ਨਹਿਰ ਤੇ। ਹਿੰਮਤ ਨੂੰ ਘੱਲਦੀ ਆ ਮੈਂ ਅੱਗੇ। ਸੋਨੇ ਤੋਂ ਬੜਾ ਸਿਆਪਾ ਪਿਆ ਈ ਤੇ ਪੈਸਾ ਨੂੰ ਓਦਾਂ ਨਹੀਂ ਕੋਈ ਲੱਭਣ ਡਿਆ। ਨਹੀਂ ਨਹੀਂ, ਘੜੀ ਹੈਗੀ ਇੱਕ ਹਿੰਮਤ ਦੀ, ਉਹ ਤੈਨੂੰ ਫੜਾ ਦਿੰਦੇ, ਮਹਿੰਗੀ ਬੜੀ ਉਹ। ਆਹੋ, ਹੁਣ ਜ਼ਿਆਦਾ ਬੇਵਕੂਫ ਨਾ ਬਣਾਇਆ ਕਰ। ਹਾਂ ਹਾਂ, ਠੀਕ ਹੈ, ਚੱਲ ਮੈਂ ਘੱਲਦੀ ਚੰਗਾ। ਸਿਆਪਾ ਹੋਣੀ ਇਹਨੂੰ ਵੀ ਕੀੜੇ ਪੈਣੇ, ਵੇਖੀ ਸਹੀ।
ਹਾਏ ਹਾਂ।
ਹਿੰਮਤ।
ਨਿਕਲਿਆ ਬਾਹਰ।
ਉਹ ਨਿਕਲਿਆ ਨਹੀਂ ਜਾਣ ਡਿਆ, ਖੋਲੀ।
ਕੀ ਹੋ ਗਿਆ ਵਾ?
ਖੋਲ।
ਓਏ ਮਾਤਾ ਨੂੰ ਬਿਮਾਰੀ ਪੈ ਗਈ ਆ ਆਪਦੀ, ਬਾਹਰੋਂ ਬੰਦ ਕਰ ਗਈ ਉਹਨੂੰ। ਲੈ ਨੌ ਮਾਲ ਬਹਿਣੀ ਆਪਣੀ, ਕਿੰਨੀ ਨੇਕ ਨੌ ਉਹਦੀ। ਆਏ ਆ ਗਿਆ। ਆਏ। ਆਇਆ ਆਇਆ, ਕੋਈ ਨਹੀਂ ਬਾਹਰ ਆਇਆ, ਅੰਦਰ ਵੜ ਗਏ ਹਰੇ।
ਮੈਂ ਤੇ ਅੰਦਰ ਪਾਣੀ ਛੱਡਿਆ, ਮਾਤਾ ਨੂੰ ਵੇਖ ਕੇ ਤੇ ਮੇਰੀ ਸਲਵਾਰ ਗਿੱਲੀ ਹੋ ਗਈ। ਹੁਣ ਮੈਂ ਆਹ ਪਾ ਲਈ।
ਹਾਂ
ਅਜੇ ਵੀ ਇਹਨੂੰ ਬੰਦ ਹੀ ਰੱਖ ਦੇ।
ਹਾਂ।
ਕੀ ਕਹਿੰਦੇ?
ਗੋ ਨੀ ਸਿਰ ਖਾਣ ਡੇ, ਮੈਨੂੰ ਪੈਸੇ ਦੋ, ਮੈਨੂੰ ਸਿਰ ਬਾਖੋ।
ਪੈਸੇ ਕਦੀ ਘੜੀ ਲਿਆ, ਫੜ ਕੇ ਲਈ ਆ ਉੱਥੋਂ ਜਾਂ ਫੜ ਲਿਆ। ਮੈਂ ਹੁਣ ਜੇ ਮਾਤਾ ਸਾਹਮਣੇ ਗਈ, ਇਹਨਾਂ ਨੇ ਬੋਲਣਾ ਬੜਾ ਮੇਰੇ ਤੇ।
ਫੋਨ ਕੀਤਾ ਵਾ?
ਕੀਤਾ ਵਾ।
ਚੱਲ ਮੈਂ ਫੋਨ ਨਾਲ ਲੈ ਜਾਣਾ ਵੇ।
ਚਲ ਜਾ ਘੜੀ ਦੇ ਵਾ ਫਿਰ।
ਕਿੰਨੇ ਹੁਣੇ ਆਏ ਨੇ?
ਤੂੰ ਤੇ ਬਹੁਤਾ ਹੀ ਸਾਹ ਛੱਡ ਗਿਆ ਵਾ।
ਮੇਰੇ ਕੋਲ ਨਹੀਂ ਤੁਰਿਆ ਜਾਣ ਡਿਆ। ਮੈਂ ਘੜੀ ਲੱਲਾਂ ਤੇ ਜਾਣਾ।
ਆਏ ਮਾਤਾ ਆ ਜਾ ਕਿਤੇ, ਤੂੰ ਹੀ ਪੈਸੇ ਫੜਾ ਜਾ। ਇਹਨਾਂ ਦਾ ਲੱਗਦਾ ਨਾ ਗਲਾ ਘੁੱਟ ਕੇ ਇਹਨਾਂ ਕੋਲ ਨਾ ਸਾਰਾ ਕੁਝ ਆਪਣੇ ਨਾਂ ਕਰਾਉਣਾ ਪੈਣਾ। ਜੇ ਸਤਾਉਣਾ ਬੰਦੇ ਨੇ ਫਿਰ ਦੂਜੇ ਪਾਸੇ ਤਾਂ ਵਗਣਾ ਹੀ ਪੈਣਾ ਵਾ। ਆਏ ਰੱਬਾ, ਕਾਹਤੋਂ ਲਾ ਲਿਆ ਇਹ ਨਸ਼ਾ? ਛੁੱਟਦਾ ਹੀ ਨਹੀਂ ਆ, ਛੁੱਟਦਾ ਹੀ ਨਹੀਂ ਆ। ਰੋਜ਼ ਹੀ ਕਹਿੰਦੇ ਆ ਛੁੱਟ ਜੂ ਛੁੱਟ ਜੂ, ਪਰ ਨਹੀਂ, ਅੱਜ ਕੱਲ੍ਹ ਤੇ ਗੱਲ ਜਾ ਨਿਬੜਦੀ।
ਹਾਏ, ਹੋ ਗਈ ਸਾਡੇ ਘਰ ਦੀ ਬਰਬਾਦੀ ਸ਼ੁਰੂ ਹੁਣ। ਕੀ ਬਣੂਗਾ ਸਾਡੇ ਘਰ ਦਾ ਹੁਣ? ਲੈ ਵੀ ਨਸ਼ਿਆਂ ਵਾਲੇ ਤੇ ਵੱਡੇ ਵੱਡੇ ਘਰ ਲੁੱਟ ਜਾਂਦੇ ਆ। ਅਸੀਂ ਤੇ ਮਰ ਕੇ ਕਿਤੇ ਆਪਣਾ ਘਰ ਬਣਾਇਆ ਅਸੀਂ ਦੋਵਾਂ ਜੀਆਂ ਨੇ। ਹੁਣ ਤੇ ਸਾਡਾ ਪੁੱਤ ਵੀ ਨਸ਼ਿਆਂ 'ਚ ਲੱਗ ਗਿਆ। ਅਸੀਂ ਬਗਾਨਿਆਂ ਨੂੰ ਕੀ ਆਖਣਾ ਵਾ? ਸਾਡਾ ਤੇ ਆਪਦਾ ਘਰ ਲੁੱਟਿਆ ਚੱਲਿਆ ਹੁਣ। ਐਵੇਂ ਆਖੀਦਾ ਵੀ ਨਸ਼ਿਆਂ ਵਾਲਾ ਨਾ ਕੋਈ ਵੀ ਹੋਵੇ, ਹੋਵੇ ਤੇ ਰੱਬਾ ਚੱਜ ਦੇ ਹੋਣ ਸਾਰੇ। ਆ ਕੰਮ ਕਾਰ ਵੀ ਬੁੱਢੇ ਬਾਰੇ ਆਪ ਨੂੰ ਹੀ ਕਰਨਾ ਪੈਣਾ ਸਾਰੀ ਉਮਰ। ਐਵੇਂ ਲੋਕੀ ਆਂਦੇ ਆ, ਜਿੱਥੇ ਨਸ਼ਾ ਉੱਥੇ ਕਦੇ ਵੀ ਘਰ ਨਹੀਂ ਵਸਦੇ। ਘਰ ਵਸਦੇ ਵੀ ਆ, ਉੱਜੜ ਵੀ ਜਾਂਦੇ ਨਸ਼ਿਆਂ ਵਾਲਿਆਂ ਦੇ। ਮੈਂ ਹੁਣ ਦੱਸ ਕੀ ਕਰਾਂ? ਬੁੱਢੇ ਬਾਰੇ ਆਪਣੇ ਹੱਡ ਰੋਲਣੇ ਸੀ ਦੋਵਾਂ ਜੀਆਂ ਨੇ। ਅਸੀਂ ਤਾਂ ਕਿਤੇ ਆਪਣਾ ਜਵਾਨ ਪੁੱਤ ਗੱਭਰੂ ਕੀਤਾ ਹੈ। ਅਸੀਂ ਤੇ ਲੋਕਾਂ ਨੂੰ ਗੱਲਾਂ ਕਰਦੇ ਨਹੀਂ ਥੱਕਦੇ ਹੁੰਦੇ ਵੀ ਸਾਡਾ ਪੁੱਤ 6 ਫੁੱਟ ਆ, ਗੱਭਰੂ ਆ। ਇਹ ਥੋੜੀ ਪਤਾ ਸੀ ਕਿਸਮਤ ਦਾ ਵੀ ਸਾਡੇ ਘਰ ਜਿਹੜੀ ਆਉਣੀ ਆ, ਉਹਨੇ ਸਾਡਾ ਪੁੱਤ ਹੀ ਨਸ਼ਿਆਂ ਤੇ ਲਾ ਦੇਣਾ। ਨਾ ਵੇ ਰੱਬਾ ਨਾ, ਐਦਾਂ ਨਾ ਕਿਸੇ ਦੇ ਧੀ ਪੁੱਤ ਨੂੰ ਕਰੀ ਤੇ ਨਾ ਕੋਈ ਨਸ਼ਿਆਂ ਤੇ ਲੱਗੇ। ਸਾਡਾ ਜਿੱਦਾਂ ਸਾਡੇ ਨਾਲ ਹੋਈ, ਅਸੀਂ ਤੇ ਕਿਤੇ ਬਾਹਰ ਗੱਲਾਂ ਕਰਨ ਜੋਗੇ ਨਹੀਂ ਰਹੇ। ਕਿਤੇ ਮੂੰਹ ਪਾੜ ਕੇ ਅਸੀਂ ਗੱਲਾਂ ਕਰਦੇ ਹੁੰਦੇ ਸੀ। ਕਿਤੇ ਸੌ ਸੌ ਗੱਲਾਂ ਕਰ ਜਾਣੀਆਂ ਤੇ ਕਿਸੇ ਨੇ ਓਏ ਨਹੀਂ ਕਰਦਾ ਹੁੰਦਾ ਸਾਨੂੰ ਕੋਈ। ਤੇ ਹੁਣ ਤੇ ਸਾਨੂੰ ਬਾਹਰ ਕਿਸੇ ਨੇ ਕੂਣ ਨਹੀਂ ਦੇਣਾ। ਆਖਣਾ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਫਿਰ ਕਿਸੇ ਨੂੰ ਗੱਲ ਕਰਿਓ ਜਿਹੜੀ ਵੀ ਕਰਨੀ। ਹੁਣ ਅਸੀਂ ਕੀ ਕਰਾਂਗੇ? ਵਾਹਿਗੁਰੂ।
ਮੈਂ ਆਖਣ ਡਈ ਹੁਣ ਘਰ ਵੜਨ ਨੂੰ ਨਹੀਂ ਜੀ ਕਰਨ ਡਿਆ।
ਅੱਗੇ ਚਾਵਾਂ ਮਲਾਵਾਂ ਨਾਲ ਆਈਦਾ ਸੀ ਤੇ ਹੁਣ ਸਾਡਾ ਗਾਂਹ ਜਾਣ ਨੂੰ ਜੀ ਨਹੀਂ ਕਰਨ ਡਿਆ ਮੇਰਾ ਤੇ।
ਪਤਾ ਨਹੀਂ ਹੁਣ ਕਿਹੜੇ ਰੰਗਾਂ 'ਚ ਕੁੜੀ ਹੋਣੀ ਆ। ਮੇਰੀ ਗੱਲ ਸੁਣੋ, ਜਦੋਂ ਭੈਣ ਜੀ ਨੇ ਫੋਨ ਲਾਇਆ ਸੀ, ਤੁਸੀਂ ਫੋਨ ਸਗੋਂ ਉਹਨੂੰ ਲਾ ਲੈਣਾ ਸੀ, ਪਤਾ ਤੇ ਕਰ ਲੈਂਦੇ ਵੀ ਕੀ ਆਂਦੀ ਆ ਫੋਨ ਤੇ।
ਤੇ ਤੈਨੂੰ ਇੱਥੇ ਆਣ ਕੇ ਹੁਣ ਚੇਤਾ ਆਉਣਾ ਸੀ, ਜਾਂ ਮੈਨੂੰ ਘਰੇ ਦੱਸਦੀ ਜਾਂ ਮੈਨੂੰ ਰਾਹ 'ਚ ਦੱਸਦੀ ਜਾਂ ਉੱਥੇ ਹੀ ਮੁੜ ਜਾਂਦੇ ਫਿਰ ਕਰਕੇ।
ਆ ਕੁੜੀ ਬਲੱਛਣੀ ਦਾ ਜਿਹੜਾ ਫੋਨ ਆ ਗਿਆ ਤਾਂ ਕਰਕੇ ਮੈਂ ਤੇ ਆਖਿਆ ਚੱਲੀਏ।
ਅਸੀਂ ਕੁੜੀ ਨੂੰ ਵੱਢਣਾ ਸੀ।
ਪੈਸੇ ਮੰਗਦੀ, ਤੁਹਾਨੂੰ ਮੈਂ ਆਖਿਆ ਤਾਂ ਹੈਗਾ, ਹੁਣ ਵੇਖੋ ਕੀ ਹਾਲ ਚਾਲ ਵਾ ਗਾੜੀ।
ਚੱਲ ਆ ਚੱਲੀਏ ਫਿਰ, ਵੇਖੀ ਜਾਊ ਜੋ ਹੋਊਗਾ।
ਜੇ ਉਹਨਾਂ ਨੇ ਕੋਈ ਗੱਲ ਕਰਤੀ ਨਾ, ਬੇਇੱਜ਼ਤੀ ਬੜੀ ਹੋਣੀ ਆ। ਮੈਂ ਕੀ ਕਰਾਂ, ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਮੈਂ ਨਾ ਤੂੰ ਉਹ ਗੱਲਾਂ ਕਰੀ ਜਾਂਦੀ ਤੇ ਇੱਥੇ ਖਲੋਤੀ।
ਕਿੱਥੇ ਅੰਦਰ ਵੜੀ ਹੋਣੀ ਆ ਤੇ ਪਤਾ ਨਹੀਂ ਕਿੱਥੇ ਪਈ ਹੋਣੀ ਆ।
ਮੈਂ ਕਹਿੰਦੀ ਜਦੋਂ ਰੱਬ ਦੀ ਕਰੋਪੀ ਹੁੰਦੀ ਆ ਨਾ, ਪਤਾ ਨਹੀਂ ਕਿਹੜੇ ਜਨਮ ਦਾ ਰੱਬ ਵੈਰ ਕੱਢਦਾ ਹੀ ਆ। ਹੈਂ, ਘਰੋਂ ਛਿਪਕਲੀਆਂ ਮੁੱਕੀਆਂ ਤੇ ਆ ਚੂਹੀਆਂ ਆ ਗਈਆਂ ਈ। ਹੈ ਪੁੱਠੇ ਹੀ ਕੰਮ ਰੱਬ ਦੇ, ਨਾ ਇਹਨੂੰ ਖਾਣ ਜੋਗੇ ਤੇ ਨਾ ਸੁੱਟਣ ਜੋਗੇ।
ਮੰਮੀ, ਚਿਕਨ ਖਾ ਲਓ।
ਹਾਂ ਦੱਸ ਕੀ ਆਨੀ ਤੂੰ? ਤੂੰ ਫੋਨ ਬੜੇ ਕਰਨ ਡਈ, ਤੂੰ ਦੱਸ ਕੀ ਆਨੀ, ਤੇਰੀ ਸੁਣ ਲਈਏ ਪਹਿਲਾਂ ਅਸੀਂ।
ਆਖਣਾ ਕੀ ਆ, ਆਖਣਾ ਕੀ ਆ, ਇੱਕੋ ਤੇ ਗੱਲ ਦਾ ਸੁਣਾ ਦਿੱਤਾ ਸੀਗਾ। ਮੈਂ ਮੰਨਦੀ ਇੱਥੇ ਟੋਟ ਲੱਗੀ ਪਈ ਆ।
ਉਹ ਬੇਸ਼ੱਕ ਮਰ ਜਾ ਤੂੰ ਸਾਡੇ ਵੱਲੋਂ, ਸਾਨੂੰ ਕੀ ਕਹਿਣ ਡਈ ਤੂੰ?
ਲੈ, ਜਾਨ ਏਡੀ ਸੌਖੀ ਨਿਕਲਦੀ ਆ ਕੋਈ? ਹੈਂ?
ਨਿਕਲਦੀ ਕਿਉਂ ਨਹੀਂ ਗੀ?
ਆਪ
ਤੇਰੇ ਲਾਗੇ ਨਹਿਰ ਵਾ ਗਾ, ਨਹਿਰੇ ਪੈ ਜਾ।
ਐਵੇਂ
ਉਹ ਵੀ ਬਲਸ਼ਣੀ ਸੁੱਕੀ ਆ ਨਾ।
ਐਵੇਂ ਪੈ ਜੇ, ਮੈਂ ਦੱਸ ਐਵੇਂ ਪੈ ਜਾ? ਹੱਦ ਹੋ ਗਈ ਤੁਹਾਡੇ ਵਾਲੀ।
ਨਹੀਂ, ਤੂੰ ਕਿਉਂ ਸਾਨੂੰ ਇੰਨਾ ਦੁਖੀ ਕਰਨ ਡਈ ਆ? ਤੇਰੀ ਸੱਸ ਦਾ
ਉਹ ਅਸੀਂ ਤੇ ਕਿਤੇ ਹੋਰ ਕਿਤੇ ਮਰਨਾ ਸੀ ਵਾਂਢੇ ਤੇ ਤੇਰੇ ਫੋਨ ਨੇ ਸਾਨੂੰ ਭਾਜੜਾਂ ਪਾਈਆਂ।
ਤੇ ਪੈਸੇ ਦੇ ਜਾ ਤੇ ਵਾਂਡਾ ਵੇਖ ਲੈ, ਮੈਂ ਇੱਥੇ ਕਿਹੜਾ ਇੱਥੇ ਪਨੀਰ ਬਣਾਇਆ ਵਾ ਜਿਹੜਾ ਤੁਹਾਨੂੰ ਖਵਾਉਣਾ।
ਤੇਰੀ ਪੈਸੇ ਦੇ ਜਾ ਤੇ ਵਾਂਡਾ ਵੇਖ ਲਾ। ਆਂਦੀ ਮੈਂ ਕਿਹੜਾ ਪਨੀਰ। ਤੇਰੀ ਸੱਸ ਨੇ ਫੋਨ ਲਾਇਆ ਤੇ ਸਾਡੇ ਕੋਲ ਜਵਾਬ ਨਹੀਂ ਦਿੱਤਾ ਗਿਆ, ਪਤਾ ਨਹੀਂ ਕੀ ਕਰਨ ਨੂੰ ਲਾਇਆ ਸੀਗਾ।
ਤੇ ਹੋਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਨਹੀਂ, ਤੁਹਾਡੀ ਕੁੜੀ ਦਾ ਤੁਹਾਡੇ ਕੋਲ ਫੋਨ ਚੁੱਕਣ ਦਾ ਟਾਈਮ ਹੈਗਾ ਵਾ, ਸਾਡਾ ਫੋਨ ਚੁੱਕਣ ਦਾ ਤੁਹਾਡੇ ਕੋਲ ਟਾਈਮ ਹੈ ਨਹੀਂ ਹੈ ਨਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਨਹੀਂ, ਫੋਨ ਤੁਸੀਂ ਕੀਤਾ ਸੀ, ਅਸੀਂ ਮੰਨਦੇ ਹਾਂ ਤੁਸੀਂ ਕੀਤਾ ਸੀ, ਪਰ ਅਸੀਂ ਕੰਮ ਕਰਨ ਡਿਆ ਸੀ, ਮੇਰੇ ਕੋਲ ਫੋਨ ਨਹੀਂ ਚੁੱਕਿਆ ਗਿਆ ਤੁਹਾਡਾ।
ਅੱਛਾ, ਤਾਂ ਕਰਕੇ ਸਾਡਾ ਫੋਨ ਤੁਸੀਂ ਕੰਮ ਕਰਨਾ ਚੁੱਕਿਆ ਨਹੀਂ ਗਿਆ, ਇਹਦਾ ਫੋਨ ਚੁੱਕਿਆ ਗਿਆ ਵਾ ਹਨਾ, ਉਹ ਜ਼ਿਆਦਾ ਜ਼ਰੂਰੀ, ਅਸੀਂ ਨਹੀਂ ਜ਼ਰੂਰੀ ਹੈਗੇ ਤੁਹਾਨੂੰ ਭਲਾ?
ਤੇ ਤਾਂ ਹੀ ਅਸੀਂ ਆ ਗਏ ਆ ਕਿ ਹਾਂ ਦੱਸੋ, ਕੋਈ ਗੱਲ ਦੱਸੋ, ਅਸੀਂ ਤਾਂ ਹੀ ਆ ਗਏ ਫੋਨ ਸੁਣ ਕੇ ਹੀ। ਅਸੀਂ ਕਿਹਾ ਫੋਨ ਤੇ ਕੀ ਗੱਲਾਂ ਕਰਨੀਆਂ।
ਆ ਕੀ ਵਿਆਹ ਕੇ ਭੇਜਿਆ ਤੁਸੀਂ ਸਾਡੇ ਘਰ?
ਕਿਉਂ, ਕੀ ਹੋਇਆ?
ਭੈਣ ਜੀ, ਹੀਰੇ ਵਰਗੀ ਧੀ ਵਿਆਹ ਕੇ ਦਿੱਤੀ ਤੁਹਾਨੂੰ।
ਭੈਣ ਜੀ ਹੀਰੇ ਵਰਗੀ ਆ ਤੁਹਾਡੀ ਧੀ, ਹੀਰੇ ਵਰਗੀ ਆ, ਤੇ ਮੇਰਾ ਮੁੰਡਾ ਤੇ ਇਹਨੇ ਨਸ਼ਿਆਂ ਦੇ ਲਾਤਾ ਵਾ, ਤੁਸੀਂ ਆਂਦੇ ਸਾਡੀ ਧੀ ਹੀਰੇ ਵਰਗੀ ਆ।
ਹਾਏ ਮੈਂ ਮਰ ਜਾ ਕਿਤੇ, ਕਿੰਨਾ ਕੁਫਰ ਹੈ।
ਲੱਲੋ। ਉਲਟ ਹੋ ਗਿਆ ਨਾ, ਉਲਟ ਹੋ ਗਿਆ ਕੰਮ।
ਮੰਮੀ, ਤੈਨੂੰ ਕਿੰਨੇ ਕਿਹਾ ਏਦਾਂ?
ਕੀ ਹੋਇਆ?
ਮੈਂ ਜਾਣਦੀ ਆ ਸਭ, ਠੀਕ ਹੈ ਨਾ?
ਨਸ਼ਾ ਕੌਣ ਕਰਦਾ ਵਾ?
ਭੈਣ ਜੀ ਤੇ ਭਾਜੀ, ਮੇਰਾ ਸੋਨਾ ਇਹ ਕੁੜੀ ਨੂੰ ਕਹੋ ਵੀ ਮੈਨੂੰ ਕੱਢ ਕੇ ਦਵੇ। ਜੇ ਸੋਨਾ ਮੈਨੂੰ ਕੱਢ ਦਵੇ ਇਹ ਕੁੜੀ, ਤੇ ਮੈਂ ਕਦੀ ਵੀ ਤੁਹਾਡੀ ਧੀ ਨੂੰ ਇਹੋ ਜਿਹੇ ਲਫ਼ਜ਼ ਨਾ ਬੋਲਾਂ।
ਨਹੀਂ ਨਹੀਂ
ਭੈਣ ਜੀ, ਤੁਸੀਂ ਆਖਣ ਡਏ ਆ ਮੇਰੇ ਪੁੱਤ ਨੂੰ ਨਸ਼ੇ ਤੇ ਲਾਤਾ, ਕਦੀ ਕੁੜੀਆਂ ਵੀ ਨਸ਼ਾ ਕਰਦੀਆਂ ਵਾ? ਤੁਹਾਡੇ ਪੁੱਤ ਨੇ ਲਾਤਾ ਹੋਣਾ ਈ ਓ ਮੇਰੀ ਧੀ ਨੂੰ।
ਮਾਤਾ,
ਨਹੀਂ ਨਹੀਂ, ਨਸ਼ਾ ਕਰਦਾ ਵਾ, ਸਾਨੂੰ ਇਹਨਾਂ ਨਹੀਂ ਪਤਾ।
ਜਿਹੜਾ ਤੂੰ ਮੈਨੂੰ ਸੋਨਾ ਪਾਇਆ ਆ ਵੀ ਮੇਰੇ ਗਲ 'ਚ ਪਿਆ ਆ ਵੀ ਮੇਰੇ ਕੰਨਾਂ 'ਚ ਪਿਆ, ਕਿੱਥੇ ਗਿਆ?
ਨੀ ਧੀਏ, ਮੇਰਾ ਦੂਜਾ ਸੋਨਾ ਕਿੱਥੇ ਆ?
ਤੇ ਉਹ ਤੈਨੂੰ ਪਤਾ ਹੋਊਗਾ ਤੈਨੂੰ।
ਡੱਬੇ ਵਾਲਾ। ਅੱਛਾ, ਸਾਨੂੰ ਪਤਾ ਵਾ। ਤੇ ਜਿੱਦਣ ਮੈਂ ਤੇਰੇ ਕੋਲ ਅੱਜ ਸੋਨਾ ਮੰਗਿਆ ਹੈ, ਉਦੋਂ ਤੇ ਤੂੰ ਆਖਿਆ ਮੰਮੀ ਰੱਖਿਆ ਵਾ, ਮੰਮੀ ਲੀੜਿਆਂ 'ਚ ਵੜ ਗਿਆ।
ਤੇ ਮੈਨੂੰ ਕੀ ਪਤਾ ਇਹਨਾਂ ਨੇ ਡੱਬਿਆਂ 'ਚੋਂ ਕੱਢ ਲਿਆ ਈ ਓ। ਹੁਣ ਇਲਜ਼ਾਮ ਮੇਰੇ ਸਿਰ ਤੇ ਲਾਉਣ ਦੇ, ਤਾਂ ਹੀ ਤੇ ਮੈਂ ਤੁਹਾਨੂੰ ਕਿਹਾ ਵੀ ਆ ਜਾਓ, ਨਿਬੇੜ ਦੋ ਗੱਲ। ਇਹਨਾਂ ਤੇ ਮੇਰੇ ਹੀ ਨਾਂ ਲਾਉਣਾ ਵਾ।
ਲੈ।
ਮੈਨੂੰ ਕਦੀ ਪਾਏ ਵੇਖਿਆ?
ਭੈਣ ਜੀ, ਇੰਨਾ ਧੱਕਾ ਨਾ ਕਰੋ।
ਧੱਕਾ ਤੁੱਕਾ ਕੋਈ ਨਹੀਂ ਆ, ਠੀਕ ਹੈ ਨਾ? ਕੰਮ ਸਾਰਾ ਮੈਂ ਕਰਾਂ ਘਰ ਦਾ, ਇਹ ਸਵਾਣੀ ਸੁੱਤੀ ਨਹੀਂ ਉੱਠਦੀ। ਦੱਸ ਭੈਣ ਜੀ, ਮੈਂ ਕਿੱਥੇ ਗਲਤ ਆ?
ਭੈਣ ਜੀ, ਤੁਸੀਂ ਆਪੇ ਤੇ ਆਂਦੇ ਹੁੰਦੇ ਸੀ ਨਿਆਣੀ ਸਿਆਣੀ ਸੀ, ਆਪੇ ਨੀ ਕੰਮ ਤੇ ਲਾਈ, ਤੇ ਅਸੀਂ ਤੇ ਤੁਹਾਨੂੰ ਕਹਿੰਦੇ ਸੀ ਵੀ ਕੰਮ ਕਰਾਇਆ ਕਰੋ ਇਹਦੇ ਕੋਲੋਂ ਸਾਰਾ।
ਸਾਡਾ ਮੁੰਡਾ ਕੋਈ ਨਸ਼ਿਆਂ ਤੇ ਨਹੀਂ ਲੱਗਾ, ਸਾਡਾ ਮੁੰਡਾ ਕਬੱਡੀ ਖੇਡਦਾ ਸੀ ਭੈਣ ਜੀ, ਆਪਣਾ ਮੁੰਡੇ ਨੂੰ ਹੱਥੀਂ ਕਬੱਡੀ ਤੇ ਪਾਇਆ ਸੀ, ਉਹ ਤੇ ਕਬੱਡੀ ਖੇਡਦਾ ਸੀ। ਮੈਨੂੰ ਇਹਨਾਂ ਦਾ ਕੀ ਪਤਾ ਸੀ ਵਿਚਲੀਆਂ ਗੱਲਾਂ ਦਾ, ਇਹ ਕੁੜੀ ਏਦਾਂ ਦੀ ਨਿਕਲਣੀ ਆ ਤੁਹਾਡੀ।
ਮੇਰਾ ਹੀ ਨਾਂ ਝੂਠਾ ਮੁੜ ਕੁੜ ਕੇ ਮੇਰਾ ਹੀ ਨਾਂ ਲਾਈ ਜਾਂਦੀ।
ਭੈਣ ਜੀ।
ਬਾਹਰ ਨਹੀਂ ਮੁੰਡੇ ਹੈਗੇ, ਤੇਰਾ ਮੁੰਡਾ ਨਸ਼ੇ ਕਰਦਾ ਸੀਗਾ ਪਹਿਲਾਂ।
ਮੇਰਾ ਮੁੰਡਾ ਨਸ਼ੇ ਨਹੀਂ ਕਰਦਾ।
ਕਿਉਂ ਨਹੀਂ ਕਰਦਾ?
ਭੈਣ ਜੀ, ਮੇਰਾ ਪੁੱਤ ਸੁੱਤੀ ਪਈ ਹੁੰਦੀ ਸੀ, ਜਦੋਂ ਮੇਰਾ ਪੁੱਤ ਤੇ ਦੌੜ ਵੀ ਲਾ ਆਉਂਦਾ ਹੁੰਦਾ ਸੀ।
ਤੇ ਭੈਣ ਜੀ, ਹੁਣ ਕਿਹਦਾ ਕਸੂਰ ਵਾ?
ਮੈਂ ਉਹਨੂੰ ਫੜਿਆ।
ਇਹਦਾ ਹੀ ਕਸੂਰ ਆ ਜਿਹੜੀ ਤੁਸੀਂ ਵਿਆਹ ਕੇ ਘੱਲੀ ਆ।
ਲੈ ਲਾ।
ਭੈਣ ਜੀ, ਇਹ ਤੁਹਾਡੇ ਘਰ ਰਹਿੰਦੀ ਆ, ਤੁਹਾਨੂੰ ਨਹੀਂ ਪਤਾ ਲੱਗਣ ਡਿਆ ਤੁਹਾਡਾ ਮੁੰਡੇ ਨੇ ਹੀ।
ਭੈਣ ਜੀ, ਸਾਨੂੰ ਸਾਰਾ ਪਤਾ ਲੱਗਾ ਸੀ। ਮੈਂ ਤੇ ਆਪਣੇ ਘਰ ਵਾਲੇ ਨੂੰ ਵੀ ਕਿਹਾ ਸੀ, ਮੈਂ ਕਿਹਾ ਕੁੜੀ ਦੇ ਚਾਲ ਚੱਲਣ ਨਹੀਂ ਸਹੀ ਇਹ ਕੁੜੀ ਦੇ।
ਚਲੋ ਚੁੱਪ ਕਰੋ।
ਅੱਛਾ।
ਚਲੋ ਆਓ ਬੈਠੋ।
ਬੁਲਾਓ ਇਹਨਾਂ ਨੂੰ, ਸਤਿ ਸ੍ਰੀ ਅਕਾਲ।
ਆਓ ਅੰਦਰ ਬਹਿ ਕੇ ਗੱਲ ਕਰਦੇ ਕੋਈ ਨਹੀਂ, ਕੋਈ ਨਹੀਂ।
ਬਿਠਾਓ ਇਹਨਾਂ ਨੂੰ।
ਉਹ ਤੁਸੀਂ ਨਾ ਬਿਠਾਓ, ਕੋਈ ਨਹੀਂ, ਪਰ ਸਾਡੀ ਕੁੜੀ ਦਾ ਕਸੂਰ ਤੇ ਦੱਸੋ ਕੀ ਆ?
ਨਹੀਂ ਨਹੀਂ, ਆਓ।
ਤੁਹਾਡੇ ਮੁੰਡਾ ਕੋਈ ਨਸ਼ਾ ਕਰਦਾ, ਉਹ ਤਾਂ ਸਾਡੀ ਕੁੜੀ ਨੂੰ ਮੈਨੂੰ ਲੱਗਦਾ ਲਾਤਾ ਹੋਣਾ।
ਉਹ ਚਲੋ ਭਾਈ, ਕੋਈ ਗੱਲ ਨਹੀਂ ਹੈ ਪੁੱਛ ਰਹੇ।
ਸਾਡੀ ਕੁੜੀ ਨਸ਼ੇ ਨਹੀਂ, ਸਾਡਾ ਮੁੰਡਾ ਨਸ਼ੇ ਨਹੀਂ ਕਰਦਾ ਭਾਜੀ, ਜ਼ਬਾਨ ਸੰਭਾਲ ਕੇ ਬੋਲਿਓ ਹੁਣ।
ਚਲੋ ਬਹਿ ਕੇ ਗੱਲ ਕਰਦੇ ਆ। ਚਲੋ ਆ ਜਾਓ। ਚੱਲ ਚੁੱਪ ਚੁੱਪ ਚੁੱਪ।